ਸੋ ਫਤਿਹਗੜ ਚੂੜੀਆਂ ਡੇਰਾ ਰੋਡ ਪੈਟਰੋਲ ਪੰਪ ਦੇ ਨਜ਼ਦੀਕ ਗਲਤ ਢੰਗ ਦੇ ਨਾਲ ਬਣੇ ਡਿਵਾਈਡਰ ਕਾਰਨ ਨਿਤ ਦਿਨ ਹਾਦਸੇ ਵਾਪਰਦੇ ਨੇ। ਸੋ ਅੱਜ ਤੜਕਸਾਰ ਇੱਕ ਵਾਰੀ ਫੇਰ ਤੋਂ ਪਠਾਨਕੋਟ ਤੋਂ ਕ੍ਰੈਸ਼ਰ ਦੇ ਨਾਲ ਭਰਿਆ ਵੱਡਾ ਟਰਾਲਾ ਸਿੱਧਾ ਜਾ ਕੇ ਸੜਕ ਵਿਚਕਾਰ ਜਿਹੜਾ ਕਿ ਡਿੱਗ ਗਿਆ, ਜਿਸ ਕਾਰਨ ਟਰਾਲਾ ਪਲਟ ਗਿਆ ਤੇ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਟਰਾਲੇ ਦਾ ਭਾਰੀ ਨੁਕਸਾਨ ਹੋ ਗਿਆ। ਇਸ ਸੰਬੰਧੀ ਟਰੱਕ ਡਰਾਈਵਰ ਗੁਰਸਾਹਿਬ ਸਿੰਘ ਨੇ ਦੱਸਿਆ ਕਿ ਤੜਕਸਾਰ ਜਦੋਂ ਡੇਰਾ ਬਾਬਾ ਨਾਨਕ ਵਾਲੇ ਪਾਸੇ ਤੋਂ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਜਾ ਰਿਹਾ ਸੀ ਤਾਂ ਅਚਾਨਕ ਡਿਵਾਈਡਰ ਉੱਤੇ ਜਾ ਚੜਿਆ, ਜਿਸ ਦੇ ਨਾਲ ਟਰਾਲੇ ਦਾ ਵੱਡਾ ਨੁਕਸਾਨ ਹੋ ਗਿਆ। ਤੇ ਉੱਥੇ ਫਤਿਹਗੜ੍ਹ ਚੂੜੀਆਂ ਰੋਡ ਪੈਟਰੋਲ ਪੰਪ ਦੇ ਉੱਤੇ ਡਿਵਾਈਡਰ ਕਾਰਨ ਨਿੱਤ ਜਿਹੜੇ ਕਿ ਹਾਦਸੇ ਵਾਪਰਦੇ ਨੇ, ਜਿਸ ਤੋਂ ਬਾਅਦ ਜਿਹੜੇ ਕਿ ਲੋਕ ਉੱਥੋਂ ਕਾਫੀ ਪਰੇਸ਼ਾਨ ਨੇ, ਕਿਉਂਕਿ ਡਿਵਾਈਡਰ ਕਾਰਨ ਹਰ ਰੋਜ਼ ਹਾਦਸੇ ਹੁੰਦੇ ਨੇ, ਜਿਸ ਕਾਰਨ ਜਾਨੀ ਮਾਲੀ ਨੁਕਸਾਨ ਜਿਹੜਾ ਕਿ ਲੋਕਾਂ ਦਾ ਕਾਫੀ ਹੁੰਦਾ ਹੈ। ਇਸ ਦੇ ਲਈ ਡਿਵਾਈਡਰ ਨੂੰ ਹਟਾ ਕੇ ਰਿਫਲੈਕਟਰ ਅਤੇ ਵੱਡੀਆਂ ਲਾਈਟਾਂ ਲਗਾਈਆਂ ਜਾਣ ਤਾਂ ਜੋ ਲੋਕਾਂ ਨੂੰ ਨੁਕਸਾਨ ਤੋਂ ਬਚਾਇਆ ਜਾ ਸਕੇ।
ਹਾਂਜੀ, ਅਸੀਂ ਇੱਥੇ ਕਈ ਵਾਰੀ ਵੇਖਿਆ ਜੀ, ਇੱਥੇ ਜਦੋਂ ਗੱਡੀ ਵੱਜਦੀ ਸਿੱਧੀ ਡਿਵਾਈਡਰ ਦੇ ਵਿੱਚ ਆ ਕੇ ਵੱਜਦੀ ਹੈ। ਹਾਂਜੀ, ਜਾਂ ਤਾਂ ਡਿਵਾਈਡਰ ਢਾਇਆ ਜਾਏ ਜਾਂ ਗੌਰਮੈਂਟ ਵੱਲੋਂ ਇੱਥੇ ਲਾਈਟਾਂ ਲਾਈਆਂ ਜਾਣ ਤੇ ਜਿਹੜਾ ਜਾਂ ਪਿੱਛੇ ਬੈਰੀਕੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ, ਲੈ ਜੀ ਇੱਥੇ ਅੱਗੇ ਡਿਵਾਈਡਰ ਲੱਗਾ ਆ।
ਇਹ ਕਾਫੀ ਨੁਕਸਾਨ ਹੁੰਦਾ ਵਾ।
ਹਾਂਜੀ, ਹਰ ਇੱਕ ਬੰਦਾ ਨੁਕਸਾਨ
ਤੁਸੀਂ ਇੱਥੇ ਲਾਗੇ ਰਹਿੰਦੇ, ਕਦੀ ਜਾ ਕੇ ਜਾਂ ਕਮੇਟੀ ਘਰ ਜਾਂ ਹੋਰ ਕਿਸੇ ਅਧਿਕਾਰੀ ਨੂੰ ਨਹੀਂ ਕਿਹਾ ਵੀ ਇੱਥੇ ਇਹਦਾ?
ਕਈ ਵਾਰੀ ਇਹਨਾਂ ਨੂੰ ਕਿਹਾ ਹੋਇਆ ਇੱਥੇ ਡਿਵਾਈਡਰ ਢਾਇਆ ਜਾਏ, ਨਹੀਂ ਹਟਾ ਸਕਦੇ। ਕੋਈ ਨਹੀਂ ਇੱਥੋਂ ਹਟਾਉਂਦੇ, ਨਾ ਇੱਥੇ ਲਾਈਟਾਂ ਜਗਦੀਆਂ ਨੇ, ਸਾਰੀ ਲਾਈਟ ਕਿਸੇ ਕੋਈ ਲਾਈਟ ਨਹੀਂ ਜਗਦੀ ਇੱਥੋਂ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ।
ਕਮੇਟੀ ਦੇ ਪੈਸੇ ਪਾਉਂਦੇ ਸੀ ਬੰਦੇ।
ਬਹੁਤ ਬਹੁਤ। ਇਹਦੇ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਕਦੀ ਕਾਰ ਵੱਜ ਜਾਂਦੀ, ਕਦੀ ਕੋਈ ਵੱਜ ਜਾਂਦਾ, ਲੋਕਾਂ ਦੀ ਸੱਟਾਂ ਫੇਟਾਂ ਬਹੁਤ ਲੱਗਦੀਆਂ। ਡਿਵਾਈਡਰ ਦਾ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ, ਕੋਈ ਬੋਰਡ ਨਹੀਂ ਆ ਉੱਤੇ, ਕੋਈ ਲਾਈਟ ਨਹੀਂ, ਕੁਝ ਨਹੀਂ ਆ। ਇਹਦਾ ਕੋਈ ਹੱਲ ਹੋਣਾ ਚਾਹੀਦਾ ਵਾ, ਕਮੇਟੀ ਵੱਲੋਂ ਹੋਣਾ ਚਾਹੀਦਾ ਜਾਂ PWD ਵੱਲੋਂ ਹੋਣਾ ਚਾਹੀਦਾ। ਬਹੁਤ ਨੁਕਸਾਨ ਹੁੰਦਾ ਲੋਕਾਂ ਦਾ। ਰਾਤੀ ਵੀ 3:30 ਵਜੇ ਗੱਡੀ ਵੱਜੀ ਆ, ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਗੱਡੀ ਵਾਲਿਆਂ ਦਾ ਵੀ। ਸਿਰਫ ਇਹ ਡਿਵਾਈਡਰ ਦੇ ਕਾਰਨ ਹੀ ਹੋਇਆ ਜੀ, ਡਿਵਾਈਡਰ ਤੋਂ ਹਟਣਾ ਚਾਹੀਦਾ ਜਾਂ ਇਹ ਡਿਵਾਈਡਰ ਦਾ ਕਰਕੇ ਬਹੁਤ ਨੁਕਸਾਨ ਹੁੰਦਾ। ਚੌਥੇ ਪੰਜਵੇਂ ਦਿਨ ਕੋਈ ਕਾਰ ਕੋਈ ਨਾ ਕੋਈ ਵੱਜੀ ਰਹਿੰਦੀ ਇਹਦੀ ਜਗ੍ਹਾ ਤੇ। ਇਹਦਾ ਕੋਈ ਜਾਂ ਬੋਰਡ ਲਾਉਣਾ ਚਾਹੀਦਾ ਜਾਂ ਇਹਨੂੰ ਹਟਾਉਣਾ ਚਾਹੀਦਾ ਵਾ, ਜਿੱਦਾਂ ਬਟਾਲਾ ਰੋਡ ਤੋਂ ਹਟਿਆ ਵਾ। ਇਹ ਕਰਕੇ ਕਿਸੇ ਦਾ ਨੁਕਸਾਨ ਨਾ ਹੋਵੇ ਜਾਨੀ ਮਾਨੀ। ਕਈਆਂ ਦੇ ਸੱਟਾਂ ਫੇਟਾਂ ਲੱਗਦੀਆਂ, ਪਿੱਛੇ ਗੱਡੀ ਨੋਵਾ ਪਿੱਛੇ ਜਿਹੇ ਵੱਜੀ 2-3 ਮਹੀਨੇ ਪਹਿਲਾਂ, ਕੋਈ ਨਾ ਕੋਈ ਵੱਜੀ, ਹੱਲ ਕੀਤਾ ਜਾਵੇ।
ਬੇਨਤੀ ਹੈ ਕਿ ਜਿਹੜਾ ਡਿਵਾਈਡਰ ਬਣਿਆ ਹੈ, ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ। ਇੱਕ ਰਾਤੀ ਵੀ ਗੱਡੀ ਵੱਜੀ ਹੈ। ਸਾਡਾ ਜੋ ਘਰ ਵੀ ਹੈ, ਉਹ ਵੀ ਇਸੇ ਸੜਕ ਦੇ ਉੱਤੇ ਹੈ। ਅਸੀਂ ਘਰੋਂ ਸਾਨੂੰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪੈਂਦਾ। ਰੋਂਗ ਸਾਈਡ ਚੱਲਦੇ ਆ, ਪਰਲੀ ਸਾਈਡ ਸੜਕ ਵੀ ਟੁੱਟੀ ਹੈ ਸਾਰੀ। ਜਦੋਂ ਕੱਲ ਪਰਸੋਂ ਹੀ ਸਾਡੇ ਬੂਹੇ ਅਗਾੜੀ ਇੱਕ ਗੱਡੀ ਦਾ ਐਕਸੀਡੈਂਟ ਵੱਜੀ ਟਰਾਲੀ ਦੇ ਵਿੱਚ, ਉਹਦਾ ਵੀ ਬਹੁਤ ਨੁਕਸਾਨ ਹੋਇਆ। ਰਾਤ ਦਾ ਇੱਕ ਟਰੱਕ ਵੱਜ ਗਿਆ ਡਿਵਾਈਡਰ ਦੇ ਵਿੱਚ, ਇਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ। ਇਸ ਕਰਕੇ ਇਹ ਡਿਵਾਈਡਰ ਨੂੰ ਚੁੱਕਿਆ ਜਾਵੇ ਇੱਥੋਂ, ਫੇਰ ਹੀ ਕੋਈ ਹੱਲ ਹੈ, ਨਹੀਂ ਤਾਂ ਜਾਂ ਸੜਕ ਦਾ ਕੋਈ ਹੱਲ ਕੀਤਾ ਜਾਵੇ ਜਾਂ ਡਿਵਾਈਡਰ ਦਾ ਵੀ ਪੱਕਾ ਹੱਲ ਕੀਤਾ ਜਾਵੇ, ਜਿਹੜਾ ਲੋਕਾਂ ਦਾ ਨੁਕਸਾਨ ਹੋਵੇ। ਸਾਨੂੰ ਤਾਂ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ, ਬਹੁਤ ਔਖਾ। ਸਾਨੂੰ ਘਰੋਂ ਆਪਣੀ ਕੋਈ ਚੀਜ਼ ਕਰਨੀ ਹੋਵੇ, ਬੜੇ ਧਿਆਨ ਨਾਲ ਕਰਨੀ ਪੈਂਦੀ ਹੈ ਵੀ ਸਾਡੇ ਘਰ ਹੀ ਨਾ ਆਣ ਕੇ ਵੱਜੇ ਵਿੱਚ। ਇਸ ਕਰਕੇ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ, ਬੇਨਤੀ ਹੈ ਜੀ।
ਇਹ ਤੁਸੀਂ ਇੱਥੇ ਨਜ਼ਦੀਕ ਰਹਿੰਦੇ ਹੋ, ਕਦੀ ਕਮੇਟੀ ਘਰ ਜਾਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿਸੇ ਲੀਡਰ ਨੂੰ ਨਹੀਂ, ਰਾਜਨੀਤੀ ਪਾਰਟੀ ਨੂੰ ਨਹੀਂ ਕਿਹਾ, ਸਰਕਾਰ ਨੂੰ ਨਹੀਂ ਕਿਹਾ ਵੀ ਇਹਦਾ ਹੱਲ ਕੀਤਾ ਜਾਏ?
ਕਮੇਟੀ ਵਾਲਿਆਂ ਨੂੰ ਬੜੀ ਵਾਰੀ ਕਿਹਾ, ਸੜਕ ਟੁੱਟੀ ਆ, ਉੱਥੇ ਆਉਂਦੇ ਆ, ਗੁਟਕੇ ਦੇ ਦੋ ਟਿੱਪਰ ਸੁੱਟ ਕੇ ਚੱਲ ਜਾਂਦੇ ਆ। ਉਹ ਜਦੋਂ ਸੜਕ ਵਗਦੀ ਆ, ਉਹ ਫਿਰ ਘੱਟੇ ਨਾਲ ਮਿੱਟੀ ਉੱਡ ਅੱਡ ਜਾਂਦੀ ਆ ਤੇ ਉੱਥੇ ਟੋਏ ਪੈ ਜਾਂਦੇ ਆ। ਸਾਰੀ ਦਿਹਾੜੀ ਹੁਣ ਕਮਾਦ ਵਾਲੀਆਂ ਟਰਾਲੀਆਂ ਵੀ ਚੱਲ ਪਈਆਂ, ਸਭ ਰੌਂਗ ਸਾਈਡ ਹੀ ਚੱਲਦੇ ਆ। ਜਿੰਨੀਆਂ ਗੱਠੇ ਵਾਲੀਆਂ ਟਰਾਲੀਆਂ ਸਭ ਰੌਂਗ ਸਾਈਡ ਹੀ ਚੱਲਦੀਆਂ ਆ। ਇਸ ਕਰਕੇ ਬਹੁਤ ਨੁਕਸਾਨ, ਸਾਡਾ ਘਰ ਵਾਲਿਆਂ ਦਾ ਬਹੁਤ ਔਖਾ ਪਿਆ ਇੱਥੇ ਰਹਿਣਾ।
ਵੀਰ ਜੀ, ਬੇਨਤੀ ਹੈ ਕਿ ਸਵੇਰੇ 3:45 ਦਾ ਟਾਈਮ ਸੀ ਤੇ ਜਿਸ ਤਰ੍ਹਾਂ ਰੋਜ਼ ਚੱਲੀਦਾ ਉਸ ਤਰ੍ਹਾਂ ਹੀ ਚੱਲ ਕੇ ਆਉਣ ਡਏ ਆ। ਕੋਈ ਕਾਹਲੀ ਨਹੀਂ, ਕੋਈ ਕੁਛ ਨਹੀਂ ਆ। 35 ਕੁ ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ, ਨਾ ਕੋਈ ਰੇਡੀਅਮ ਟੇਪ ਆ। ਅਚਾਨਕ ਹੀ ਇੱਕਦਮ ਹੀ ਰੋਡ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਨਹੀਂ ਲੱਗਦਾ ਵੀ ਕਿੱਧਰ ਨੂੰ ਜਾਣਾ ਤੇ ਕਿੱਧਰ ਨੂੰ ਨਹੀਂ। ਅਨੇਕਾਂ ਹੀ ਨੁਕਸਾਨ ਹੋਏ ਆ। ਹੁਣ 5-6 ਲੱਖ ਰੁਪਏ ਦਾ ਨੁਕਸਾਨ, ਇਹਦਾ ਹਰਜਾਨਾ ਕੌਣ ਭਰੂਗਾ?
ਇਹ ਜੀ ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਵੀਰ ਜੀ ਆ ਰਿਹਾ ਪਠਾਨਕੋਟ ਤੋਂ ਤੇ ਭਿੱਖੀਵਿੰਡ ਮੈਂ ਜਾਣਾ।
ਅੱਛਾ ਵਾਹ, ਤੇ ਇਹ ਸਿੱਧਾ ਡਿਵਾਈਡਰ ਤੇ ਚੜ੍ਹਦੀ ਆ?
ਸਿੱਧੀ ਡਿਵਾਈਡਰ ਤੇ ਵੀਰ ਜੀ ਤੁਰੀ ਆਉਂਦੀ ਹੈ, ਮਤਲਬ ਆਟੋਮੈਟਿਕ ਲਾਈਟ ਕੁਛ ਨਹੀਂ ਹੈਗਾ, ਕੋਈ ਰੇਡੀਅਮ ਨਹੀਂ ਗੀ।
ਕੋਈ ਲਾਈਟ ਨਹੀਂ,
ਜਦੋਂ ਡਿਵਾਈਡਰ ਆਉਂਦਾ ਪਤਾ ਨਹੀਂ ਲੱਗਦਾ ਸੈਂਟਰ 'ਚ ਵੀ ਡਿਵਾਈਡਰ ਆ ਗਿਆ ਜਾਂ ਨਹੀਂ ਆ ਗਿਆ। ਇਹ ਨਹੀਂ ਵੀ ਇਹ ਲੱਗੀ ਗੱਡੀ, ਅਨੇਕਾਂ ਹੀ ਲੱਗੀਆਂ ਹੈ। ਹਰ ਮਤਲਬ ਸੀਜ਼ਨ ਦੇ ਵਿੱਚ 10-15 ਗੱਡੀਆਂ ਲੱਗਦੀਆਂ ਹੀ ਲੱਗਦੀਆਂ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਘੱਟ ਤੋਂ ਘੱਟ 5.5 ਲੱਖ ਰੁਪਏ ਦਾ ਜੀ।
ਇਹ ਗੱਡੀ ਦਾ ਤੇ ਸਾਰਾ ਸਮਾਨ?
ਹਾਂ ਹਾਂਜੀ, ਗੱਡੀ ਦਾ। ਗੱਡੀ ਮਤਲਬ ਹੈਵੀ ਗੱਡੀ ਆ, ਹੁਣ ਸਮਾਨ ਬੜਾ ਮਹਿੰਗਾ ਹੈ ਜੀ, ਤਾਂ ਕਰਕੇ ਨੁਕਸਾਨ ਬਹੁਤ ਹੈ। ਹੁਣ ਕੌਣ ਹਰਜਾਨਾ ਭਰੂ ਇਹ ਤੇ ਹੁਣ ਮਾਲਕ ਹੀ ਜਾਣਦਾ ਜੀ।
ਤੇ ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਸਾਹਿਬ ਸਿੰਘ ਹੈ ਜੀ, ਮੈਂ ਹੀ ਚਲਾਉਣ ਡਿਆ ਗੱਡੀ।
ਤੇ ਤੁਹਾਡਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈਗਾ, ਗੱਡੀ ਦਾ ਨੁਕਸਾਨ ਬਹੁਤ।